ਇਹ ਮੁੱਦਾ ਨਹੀਂ ਹੈ ਮੈਂ ਇਲੈਕਸ਼ਨ ਚਾਹੁੰਦਾ ਕਿ ਨਹੀਂ ਹੁੰਦਾ ਉਹ ਸਮਾਂ ਦੱਸੂਗਾ ਨਹੀਂ ਹੁੰਦਾ ਕਿ ਇਹ ਕੋ ਜੂਰੀ ਨਹੀਂ ਹੈ ਪਰੰਤੂ ਤੁਸੀਂ ਜਿੰਨੇ ਸਿੱਧੂ ਨੂੰ ਪਿਆਰ ਕਰਦੇ ਹੋ ਇਹਨਾਂ ਨੂੰ ਸਵਾਲ ਪੁੱਛੋ ਕੀ ਵਜ੍ਹਾ ਤੁਸੀਂ ਲਾਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਕ ਕਰਦੇ ਸਾਡੀ ਸੁਰੱਖਿਆ ਦਾਤੇ ਲੱਗੀ ਪਈ ਹੈ ਬਢੇਪਾ ਸਾਡਾ ਦਾਤੇ ਲੱਗਿਆ ਪਿਆ ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ ਕਿਹੜੇ ਲਾਂਡਰਡ ਦੀ ਗੱਲ ਕਰਦੇ ਹੋ ਜਦੋਂ ਸਿੱਧੂ ਨੂੰ ਮਾਰਨਾ ਸੀ ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜ਼ਿੰਮੇਵਾਰੀ ਪਾਤੀ ਹੁਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲ ਰਿਹਾ ਹੈ 2 ਸਾਲ ਹੋ ਗਏ ਸਾਡੇ ਚਾਰਜ ਫਰੇਮ ਨਹੀਂ ਹੋ ਰਿਹਾ ਪੁਲਿਸ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਰਿਾਲਤ ਦੇ ਵਿੱਚ ਨਹੀਂ ਰੱਖ ਰਹੀ ਤਾਂ ਜੇ ਤੁਹਾਨੂੰ ਇਹ ਲੱਗਦਾ ਵੀ ਗੈਂਗਸਟਰ ਬਹੁਤ ਚੰਗਾ ਕੰਮ ਕਰ ਰਿਹਾ ਤਾਂ ਕਿਰਪਾ ਕਰਕੇ ਉਹਨਾਂ ਨੂੰ ਰਿਹਾ ਕਰ ਦਿਓ ਸਾਡੀ ਐਫ ਆਈ ਆਰ ਨੂੰ ਕ੍ਰੈਸ਼ ਕਰ ਦਿਓ ਅਸੀਂ ਖੁਸ਼ ਹਾਂ ਉਸ ਗੱਲ ਦੇ ਉੱਤੇ ਪਰ ਸਾਨੂੰ ਜਲੀਲ ਨਾ ਕਰੋ ਕੋਰਟਾਂ ਦੇ ਵਿੱਚ ਲਿਆ ਕੇ ਜੇ ਤੁਸੀਂ ਤੁਹਾਡੀ ਸਿੱਟ ਨੇ ਤੁਹਾਡੇ ਅਫਸਰਾਂ ਨੇ ਕੋਈ ਕੰਮ ਹੀ ਨਹੀਂ ਕਰਨਾ ਮੰਨ ਲਓ ਤੁਸੀਂ ਮੈਨੂੰ ਐਮ ਪੀ ਬਣਾ ਦੇਣੋ ਮੈਂ ਕੀ ਕਰੂੰਗਾ ਐਮ ਪੀ ਬਣ ਕੇ ਮੇਰੇ ਹੱਥ ਵਿੱਚ ਕੀ ਹੋਊਗਾ ਅਕਲ ਜੀ ਅੱਜ ਪਹੁੰਚੇ ਹੋ ਸਮਾਗਮ ਕਰਾਇਆ ਗਿਆ ਸੀ ਬਹੁਤ ਬਦਲ ਰੰਗ ਲੱਗਿਆ ਬੰਨਿਆ ਪਿਆ ਪਾਲਕੋ ਨੇ ਸੌ ਚੁੱਕੀ ਸੀ ਅੱਜ ਜੁੱਤੀ ਵੀ ਪਾਈ ਹੈ ਪੈਰਾਂ 'ਚ ਕਿਵੇਂ ਲੱਗਦਾ ਅੱਜ ਸਾਰਾ ਮਾਹੌਲ ਕੋਈ ਫਿਟਾ ਜਿਵੇਂ ਸ਼ਬਦਾਂ ਦੇ ਵਿੱਚ ਕਮਾ ਦਾ ਚਾਹ ਮੈਂ ਬੜੇ ਬਹੁਤ ਕਰਾ ਦੋ ਬੜਾ ਰੂਹ ਨੂੰ ਸੋਣ ਦੇਣ ਵਾਲੀ ਗੱਲ ਹੈ ਹਨਾ ਮੈਨੂੰ ਜਦੋਂ ਮੈਂ ਇਹੋ ਜਿਹਾ ਪ੍ਰੋਗਰਾਮ ਦੇਖਦਾ ਨਾ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੰਨੇ ਲੋਕਾਂ ਦਾ ਚਾਹੇਤਾ ਸੀ ਮੇਰਾ ਬੇਟਾ ਤੇ ਉਹਦੇ ਜਾਣ ਦਾ ਕਿੰਨੇ ਲੋਕਾਂ ਨੂੰ ਦੁੱਖ ਸੀ ਕਿ ਉਹਨਾਂ ਨੇ ਆਪਣੀ ਖੁਸ਼ੀ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਮਨਾਇਆ ਹੈ ਮੇਰਾ ਰੋਮ ਰੋਮ ਇਹਨਾਂ ਨੇ ਅੱਜ ਕਰਜਾਈ ਕਰਤਾ ਇਸ ਕਰਕੇ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ساری ਉਮਰ ਜਿਹੜੇ ਜਿੰਨੀ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਪਰ ਇਹਨਾਂ ਨੇ ਪ੍ਰਬੰਧ ਕੀਤਾ ਹੈ ਸਲਾਹੁਣ ਜੋਗ ਹੈ ਬਹੁਤ ਜੀ ਤੇ ਬਾਪੂ ਜੀ ਜਦੋਂ ਨਿੱਕਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ ਸਿੱਖ ਸਿੱਧੂ ਨੂੰ ਵੀ ਯਾਦ ਕੀਤਾ ਹੋਏਗਾ ਜ਼ਰੂਰ ਬਿਲਕੁਲ ਬੇਟਾ ਦੇਖੇ ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸਿਰਵਾਦ ਨਹੀਂ ਆਉਂਦੀ ਬਈ ਤਾਂ ਇੱਕ ਉਮੀਦ ਦੀ ਕਿਰਨ ਤਾਂ ਜਰੂਰ ਹੈ ਹਾਂ ਜਿੱਥੇ ਤੱਕ ਮੈਂ ਕਹਾ ਵੀ ਵੱਡਾ ਸਿੱਧੂ ਦਾ ਜਾਣ ਦਾ ਘਟਾ ਪੂਰਾ ਹੋ ਗਿਆ ਕਿ ਉਹ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਟਿਸ ਜੂਰ ਕੀਤਾ ਕਿਉਂਕਿ ਪ੍ਰਮਾਤਮਾ ਨੂੰ ਸ਼ਾਇਦ ਉਹਦੀ ਮੌਤ ਮਨਜ਼ੂਰ ਨਹੀਂ ਸੀ ਪਰ ਪਾਪੀਆਂ ਨੇ ਦਰਿੰਦਿਆਂ ਨੇ ਜੋ ਵਹਿਸ਼ਣ ਦਿਖਾਇਆ ਹੈ ਤਾਂ ਪ੍ਰਮਾਤਮਾ ਨੇ ਵੀ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਉੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ ਬਾਪੂ ਜੀ ਲੱਖਾਂ ਲੋਕ ਤੁਹਾਨੂੰ ਮਿਲਣ ਆਉਂਦੇ ਨੇ ਲੱਖਾਂ ਲੋਕ ਤੁਹਾਨੂੰ ਸਮਝਦੇ ਨੇ ਚਿੰਤਾਜਾਰ ਕਰ ਚੁੱਕੇ ਹਾਂ ਬੱਚੇ ਦੇ ਨਵੇਂ ਵਿਚਨ ਨੂੰ ਦੇਖਣ ਨੂੰ ਲੈ ਕੇ ਕੀ ਤੁਸੀਂ ਉਹਨਾਂ ਦਾ ਪੁਬਿਕ ਸੇਵ ਕਰਨੇ ਪੋਲਿਟਿਕਸ ਜਾ ਸਕਦੇ ਹੋ ਮਤਲਬ ਪੁਬਿਕ ਨਵੇਂ ਛੋਟੇ ਬੱਚੇ ਲੋਕ ਲੋਕ ਤੁਹਾਨੂੰ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ ਸਿੱਧੂ ਦੀ ਬੜੀ ਸਪਨਾ ਸੀਗਾ ਇਹ ਕਿ ਮਾਨਸੇ ਦੇ ਲਈ ਕੁਝ ਕਰਨਾ ਤੁਸੀਂ ਚੋਣਾਂ 'ਚ ਜਾਓਗੇ ਕਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ ਹਨਾ ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ achhiyan ਗੱਲਾਂ ਨੇ ਤਾਂ ਜਿਆਦਾ ਤੌਰ ਤੇ ਪਰਿਵਾਰ 'ਚ ਵੀ ਆਈਆਂ ਨੇ ਹਨਾ ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲਿਟੀਕਲ ਸਿਸਟਮ ਚਾਹੁੰਦਾ ਸੀ ਭ੍ਰਿਸ਼ਟਾਚਾਰ ਐਤਮ ਨੂੰ ਮਤਲਬ ਉਹ ਮਹਿਸੂਸ ਕਰਦਾ ਸੀ ਕਿਉਂਕਿ ਸਾਡੀ ਐਡਮਿਸ਼ਨ ਵੀ ਰਿਜ਼ਰਵੇਸ਼ਨ ਦੇ ਕੋਟੇ 'ਚ ਹੋਈ ਸੀ ਉਹ ਇਹ ਗੱਲਾਂ दिल दे नीरो जाणदा सी इस गल नु भी यार ए एक तब्बे ਸਾਡੇ ਜੀ ਇਲਾਕੇ ਦੇ ਉੱਤੇ ਤਾਂ ਉਹ ਇੱਕ এডੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿੱਸੇ ਤਾਲਾ ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰੂਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਵਾਂ ਤਾਂ ਹੁਣ ਤਾਂ ਉਹਨੇ ਇੱਥੇ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ ਪਰੰਤੂ ਮੈਂ ਜਿਹੜੇ ਆ ਕੰਮ ਨੇ ਜਿਵੇਂ ਬਹੁਤ ਵੱਡਾ ਹਫਤਾ ਆਲੇ ਬੜੀ ਬਹੁਤ ਵੱਡੀ ਯੂਨੀਵਰਸਿਟੀ ਉਹ ਇਸ ਰਸਤੇ ਤੋਂ ਪੂਰਾ ਹੋਇਆ ਸੀ ਕਿ ਛੋਟੇ ਸ਼ੋਭ ਨੂੰ ਲੈ ਕੇ ਕੀ ਸੁਪਨੇ ਹੈਗੇ ਨੇ ਤੁਹਾਡੇ ਸੁਪਨੇ ਬੇਟਾ ਇਹੀ ਇਹ ਕਿ ਪਹਿਲਾਂ ਤਾਂ ਹਲੇ ਉਹ ਬਚਪਨ ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਰਲਲ ਪੋਸ਼ਨ ਹੈ ਇਹ ਤਾਂ ਉਹਦੀ ਤਾਲੀਮ ਹੈ ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣੀਆਂ ਤਾਂ ਪ੍ਰਮਾਤਮਾ ਜਿਸ ਤਰ੍ਹਾਂ ਹੁਣ ਸਾਰੇ ਤੁਸੀਂ ਰਿਸਪੈਕਟ ਕਰਦੇ ਹੋ ਵੀ ਉਹ ਸਿੰਗਰੀ ਬਣੇਗਾ ਹਨਾ ਇਹ ਹਲੇ ਇੱਕ ਵਿਖਦੇ ਘਰ ਵਿੱਚ ਨਹੀਂ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵਾਲ ਜਾਂਦਾ ਹੈ ਜਾਂ ਕਿਸੇ ਸਵਾਸੇਵਾ ਵਾਲ ਜਾਂਦਾ ਹੈ ਜਾਂ ਸਿੰਗਰ ਬੰਦਾ ਹੈ ਇਸ ამਾਮ ਦੇ ਉੱਤੇ ਕਾਫੀ ਕੁਝ ਹਲੇ ਚੇਂਜ ਹੋ ਸਿੱਧੂ ਮੁਸਲੇ ਜੀ ਇਹ ਇੱਕ ਬਣੇ ਕਈ ਅੰਮ ਰਿਕਾਰਡ ਹੋਣੇ ਤੁਸੀਂ ਚਾਹੁੰਦੇ ਕਿ ਉਹ ਛੋਟਾ ਛੁਬਜਾ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ ਬਿਲਕੁਲ ਅਸੀਂ ਤਾਂ ਕਹਿੰਦੇ ਵੀ ਉਹ ਆਪ ਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰੀਕੇ ਸੰਭਾਲੇ ਪਰੰਤੂ ਇਹ ਮਾਲਕ ਦੀ ਕਿਰਪਾ ਹੁੰਦੀ ਹੈ ਹਨਾ ਮਾਤਾ ਸਰਸਪਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜ਼ਰੂਰ ਇਸ ਲਾਈਨ ਨੂੰ ਵੀ ਚੁਣ ਸਕਦਾ ਪਰੰਤੂ ਇਹ ਹਲੇ ਆਪਾਂ ਕਿਆ ਸੀ ਲਾ ਸਕਦੇ ਆ ਇਸ ਅਮਾਉਂਟ ਤੇ ਪਤਾ ਇਹਦੀ ਬਹੁਤ ਕਿਆਸ ਲਗਾਏ ਜਾ ਰਹੇ ਨੇ ਬਠਿੰਡਾ ਤੋਂ ਤੁਸੀਂ ਚੋਣ ਲੜ ਰਹੇ ਹੋ ਇਹ ਕਿੰਨੀ ਕ ਗੱਲ ਬੇਟਾ ਲੱਖੇ ਸੱਚ ਨਿੱਕਾ ਸਿੱਧੂ ਕਿਤੇ ਵਰਗਾ ਦਿਖਦਾ ਹੈ ਹਾਂ ਬੇਟਾ ਨਿੱਕਾ ਸਿੱਧੂ ਕਿਤੇ ਵਰਗਾ ਦਿਖਦਾ ਹੈ ਸੇਮ ਡਿੱਟੋ ਸਾਡੇ ਚ ਮਾਪਿਆਂ ਤੇ ਜਾਣਾ ਜੀ ਉਦਾਂ ਸਰ ਕੱਲ ਤੁਸੀਂ ਹਾਈ ਕਮ ਕੰਗਰਸਾਈ ਕਮਾਂਡ ਨੂੰ ਮਿਲ ਰਹੇ ਹੋਗੇ ਅੰਕਲ ਜੀ ਨਹੀਂ ਮੈਂ ਤਾਂ ਮੈਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਮਿਲਦਾ ਜੀ ਅੱਗੇ ਜੀ ਬਜਵਾ ਸਾਹਿਬ ਤੋਂ ਤੱਕ ਅਪਰੋਚ ਕਰ ਰਹੇ ਨੇ ਦੇਖੋ ਜੀ ਉਹ ਤਾਂ ਮਨ ਕੋਈ ਅਜਦਾਨੀ ਦਾ ਸੰਪਰਕ ਤਾਂ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ ਉਹ ਆਪਣਾ ਵਾਲੀ ਹੈ ਪਰੰਤੂ ਕੋਈ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ ਨਹੀਂ ਨਹੀਂ ਬਾਪੂ ਜੀ ਹਵਲੇ ਤੇ ਕੋਈ ਕਾਂਗਰਸ ਵਾਲੇ ਨੇ ਕਿਸ ਨੇ ਕਿਹਾ ਕਿ ਤੁਸੀਂ ਚੋਣ ਲੜੋ ਜਾਂ ਤੁਸੀਂ ਹੋ ਜੀ ਐਕਚੁਅਲੀ ਇਹ ਸਾਰੇ ਨਿੱਕੇ ਨਿੱਕੇ ਸਿੱਧੂ ਦੇ ਨਿੱਕੇ ਨਿੱਕੇ ਹੱਥ ਫੜੇ ਸੀ ਤਾਂ ਜਦੋਂ ਵੱਡੇ ਸਿੱਧੂ ਦੇ ਫੜੇ ਸੀ ਤਾਂ ਉਹ ਸੇਮ ਉਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ ਬਿਲਕੁਲ ਬੇਟਾ ਉਹ ਤਾਂ ਆਪਣਾ ਖੂਨ ਹੈ ਤਾਂ ਕੁਦਰਤੀ ਗੱਲ ਉਹ ਤਾਂ ਲੱਗਣੀ ਹੈ ਸਾਨੂੰ ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਹਨਾ ਸ਼ਕਲ ਸੂਰਤੋ ਵੀ ਮਤਲਬ ਉਵੇਂ ਲੱਗ ਰਿਹਾ ਔਰ ਅਸੀਂ ਤਾਂ ਵੀਰ ਕਰਦੇ ਆ ਵੀ ਉਹਦੇ ਚ ਉਹਦੇ ਵਾਲੀ ਗੋਣੀ ਹੁਣ ਉਸੇ ਦਾ ਰਸਤਾ ਅਪਣਾਵੇ ਉਹ ਉਸੇ ਤਰੀਕੇ ਸਰ ਇੱਕ ਤੁਸੀਂ ਸਵਾਲ ਜਤੋਂ ਹੁੰਦਾ ਤੁਸੀਂ ਹੈਲਥ ਦੀ ਗੱਲ ਕੀਤੀ ਹੈ ਠੀਕ ਹੈ ਐਜੂਕੇਸ਼ਨ ਦੇ ਤਾ ਚਾਹੁੰਦੇ ਆ ਨੇ ਹੈਲਥ ਦੀ ਗੱਲ ਕੀਤੀ ਐਜੂਕੇਸ਼ਨ ਦੀ ਗੱਲ ਕੀਤੀ ਸਿੱਧੂ ਮੂਸੇਵਾਲਾ ਉਹ ਕਿ ਚੱਲਣਾ ਚਾਹੁੰਦੇ ਸੀ ਸਰਕਾਰ ਸਰਕਾਰ ਕਹਿੰਦੀ ਅਸੀਂ ਹੈਲਥ ਤੇ ਐਜੂਕੇਸ਼ਨ ਨੂੰ ਫੋਕਸ ਕਰਕੇ ਬੜਾ ਅੱਗੇ ਆਇਆ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦਾ ਹਾਂ ਸਰ ਇਹ ਸਰਕਾਰ ਦੀ ਕਾਰਗੁਜ਼ਾਰੀ ਕੋਈ ਬਹੁਤੀ ਚੰਗੀ ਨਹੀਂ ਹੈ ਤਾਂ ਹੁਣ ਮੈਂ ਇਸ ਇੱਕ ਵਿਰੋਧੀ ਹੋਣ ਦੇ ਨਾਤੇ ਹੈ ਜੇ ਮੈਂ ਹੁਣ ਇਮਾਨਦਾਰੀ ਨਾਲ ਕਹਾਂ ਤਾਂ ਤੁਸੀਂ ਹਸਪੀਟਲ ਦੇ ਵਿੱਚ ਜਾ ਕੇ ਦੇਖ ਲਓ ਛੋਟੇ ਸਾਨੂੰ ਵੀ ਲੋਕਾਂ ਨੇ ਇਹ ਗੱਲ ਕਹੀ ਸੀ ਵੀ ਸ਼ੁਭਦੀਪ ਨੂੰ 40 ਲੱਖ ਰੁਪਏ ਪਹਿਲੇ ਨੇ ਹਸਪਤਾਲ ਨੂੰ ਦੇਇਆ ਰਾ ਉਥੇ ਐਕਸ-ਰੇ ਤੱਕ ਦਾ ਪ੍ਰਬੰਧ ਨਹੀਂ ਹੈ ਸਿਵਲ ਹਸਪਤਾਲ ਕਿੱਲੇ ਜਾ ਕੇ ਦੇਖੋ ਉਥੇ ਕੋਈ ਛੋਟਾ ਮੋਟਾ ਟੈਸਟ ਵੀ ਨਹੀਂ ਹੋ ਸਕਦਾ ਤਾਂ ਜਿਹੜੀਆਂ ਸਾਡੀਆਂ ਵਧੀਆ ਸਮਾਜ ਦੀਆਂ ਲੋੜਾਂ ਨੇ ਉਹ ਉਹਨਾਂ ਤੋਂ ਹਸਪਤਾਲ ਸਾਡਾ ਸੱਖਣੇ ਬਿਲਕੁਲ ਪਰੰਤੂ ਹੁਣ ਇਹ ਗਵਰਨਮੈਂਟ ਨੂੰ ਕਰਨਾ ਚਾਹੀਦਾ ਹੈ ਇਸ ਗੱਲ ਨੂੰ ਕਿਉਂ ਨਹੀਂ ਇੰਦਰ ਨੂੰ ਧਿਆਨ ਜਾ ਰਿਹਾ ਲਾਡ ਆਂਡ ਆਊਟ ਨਹੀਂ ਸਾਡੀ ਤੁਸੀਂ ਵੇਖ ਲਓ ਕਿਸੇ ਵੀ ਮੈਨੂੰ ਪੋਲਿਟੀਕਲ ਪਾਰਟੀ ਦੇ ਗਿਲਾ ਹੀ ਇਸ ਗੱਲ ਦਾ ਕਿਸੇ ਕਿਸੇ ਪਾਰਟੀ ਨੇ ਵੀ ਗੈਂਗਸਟਰਵਾਦ ਨੂੰ ਮੁੱਦਾ ਨਹੀਂ ਬਣਾ ਕਿ ਕਿਸੇ ਨੇ ਵੀ ਲਾਇਨ ਆਰਡਰ ਦੀ ਹਾਲਤ ਨੂੰ ਵੀ ਮਾੜੀ ਐ ਨਹੀਂ ਕਿਹਾ ਸਾਰੇ ਨੂੰ ਇਹ ਨਾਲ ਚੰਗਾ ਲੱਗ ਰਿਹਾ ਦਰਾਂ ਦਰ ਜਿਹੜੇ ਗੁੰਡੇ ਆ ਉਹ ਪਰੇਰਾ 268 ਲਾ ਕੇ ਗੁੰਡਾ ਇੱਕ ਰਿਜ਼ਰਵ ਕਰ ਲਿਆ ਜਾ ਕੇ ਸੈਂਟਰ ਵਾਲਿਆਂ ਨੇ ਉੱਥੇ ਕੀ ਉਹ ਜਵਾਬ ਦੇਣਗੇ ਵੀ 268 ਕਾਦੇ ਲਈ ਲਾਈ ਐ ਕਾਦੇ ਲਈ ਤੁਸੀਂ ਉਹਨੂੰ ਰਾਤਾਂ ਚਾਹਣ ਤੋਂ ਰੋਕਤਾ ਤੁਹਾਡੇ ਹੱਥਾਂ ਦੇ ਵਿੱਚ ਸੱਤ ਤੇ ਅੱਠ ਦੀ ਰਾਤ ਨੂੰ ਜੇਲ੍ਹ ਪ੍ਰਸ਼ਾਸਨ ਤੋਂ ਬਾਹਰ ਸੀਗਾ ਜਿਹੜਾ ਲੌਰੈਂਸ ਉਸੇ ਰਾਤ ਨੂੰ ਉਹਦੀ ਉਹ ਵੀਡੀਓ ਬਣਦੀ ਹੈ ਤਾਂ ਤਿੰਨ ਵਾਰੀ ਸਰਕਾਰ ਕੋਰਟ ਨੂੰ ਵੀ ਝੂਠ ਬਾਰੇ ਬੋਲਿਆ ਹੀ ਜਾ ਕੇ ਤਾਂ ਸਰਕਾਰ ਚਾਹਣਾ ਚਾਹੁੰਦੀ ਕਿ ਮੈਂ ਸਾਰੇ ਲੋਕਾਂ ਨੂੰ ਤੁਹਾਡੇ ਦਰੀਏ ਇਹ ਗੱਲ ਅਪੀਲ ਕਰਦਾ ਵੀ ਤੁਸੀਂ ਇਹ ਮੁੱਦਾ ਨਹੀਂ ਹੈ ਮੈਂ ਇਲੈਕਸ਼ਨ ਚ ਆਉਂਦਾ ਕਿ ਨਹੀਂ ਆਉਣਾ ਉਹ ਸਮਾਂ ਦੱਸੂਗਾ ਨਹੀਂ ਆਉਂਦਾ ਇਹ ਕੋਈ ਜੂਰੀ ਨਹੀਂ ਹੈ ਪ੍ਰੰਤੂ ਤੁਸੀਂ ਜਿੰਨੇ ਸਿੱਧੂ ਨੂੰ ਪਿਆਰ ਕਰਦੇ ਹੋ ਇਹਨਾਂ ਨੂੰ ਸਵਾਲ ਪੁੱਛੋ ਕੀ ਵਜ੍ਹਾ ਤੁਸੀਂ ਲੌਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਕ ਕਰਦੇ 12 ਮਿਲੀਅਨ ਉਹਦੇ ਉੱਤੇ ਚੱਲ ਗਈ ਹੈ ਤਾਂ ਤੁਸੀਂ ਹਲੇ ਤੱਕ ਇਹ ਦੱਸਣ ਚ ਕੰਮ ਜਾਬ ਨਹੀਂ ਉਹ ਬਣੀ ਕਿੱਥੇ ਹਲੇ 3 ਮਹੀਨਿਆਂ ਦਾ ਸਮਾਂ ਹੋਰ ਲਈ ਜਾਨੇ ਸਰਕਾਰ ਕਿਸ ਗੱਲ ਦੇ ਉੱਤੇ ਵੋਟ ਮੰਗਦੀ ਐ ਸਾਡੀ ਸੁਰੱਖਿਆ ਦਾਤੇ ਲੱਗੀ ਪਈ ਐ ਬਢੇਪਾ ਸਾਡਾ ਦਾਤੇ ਲੱਗਿਆ ਪਿਆ ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ ਕਿਹੜੇ ਲਾਂਡ ਰਾਟ ਦੀ ਗੱਲ ਕਰਦੇ ਹੋ ਕੁਰਸੀ ਢਾ ਕੇ 2 ਮਿੰਟ ਘੇਟ ਦੇ ਬਾਹਰ ਨਹੀਂ ਬਹਿ ਸਕਦੇ ਅਸੀਂ ਇਹ ਇਹ ਕਿਹੜਾ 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 ਰਾਜ ਆ ਇਹ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੁਣ ਮੈਂ ਤੁਹਾਨੂੰ ਲੋਕਾਂ ਨੂੰ ਅਪੀਲ ਕਰਦਾ ਸਾਰੀ ਤੁਸੀਂ ਜਦੋਂ ਤੁਹਾਡੇ ਕੋਲੇ ਜਿੰਨੇ ਵੀ ਸਾਡੇ ਸਤਕਾਰਯੋਗ ਰਾਜਨੀਤਿਕ ਆਗੂ ਆਉਣਗੇ ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ ਸਿੱਧੂ ਨੂੰ ਚਾਹਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਇਹ ਸਵਾਲ ਪੁੱਛੋ ਉਹਨਾਂ ਨੂੰ ਆਿਆਂ ਨੂੰ ਵੀ ਜਿਹੜੀ ਉਹਦੀ ਵੀਡੀਓ ਹੈ ਹੁਣ ਤੁਸੀਂ ਜਦੋਂ ਸਿੱਧੂ ਨੂੰ ਮਾਰਨਾ ਸੀ ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜ਼ਿੰਮੇਵਾਰੀ ਪਾਤੀ ਹੁਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲਣਾ 2 ਸਾਲ ਹੋ ਗਏ ਸਾਡੇ ਚਾਰਜ ਫਰੇਮ ਨਹੀਂ ਹੋ ਰਿਹਾ ਪੁਲਿਸ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਅਦਾਲਤ ਦੇ ਵਿੱਚ ਨਹੀਂ ਰੱਖ ਰਹੀ मैडम सेशन ने ये से गल हुकुम भी देते भी स्टेट रिपोर्ट दियो ताਸੀਂ ਬਹਿਸ ਕਾਦੇ ਉੱਤੇ ਕਰੀਏ ਤਾਂ ਜੇ ਤੁਹਾਨੂੰ ਇਹ ਲੱਗਦਾ ਵੀ ਗੈਂਗਸਟਰ ਬਹੁਤ ਚੰਗਾ ਕੰਮ ਕਰ ਰਿਹਾ ਤਾਂ ਕਿਰਪਾ ਕਰਕੇ ਉਹਨਾਂ ਨੂੰ ਰਿਹਾ ਕਰ ਦਿਓ ਸਾਡੀ ਐਫਆਈਆਰ ਨੂੰ ਕ੍ਰੈਸ਼ ਕਰ ਦਿਓ ਅਸੀਂ ਖੁਸ਼ ਹੋ ਉਸ ਗੱਲ ਦੇ ਉੱਤੇ ਪਰ ਸਾਨੂੰ ਜਲੀਲ ਨਾ ਕਰੋ ਕੋਰਟਾਂ ਦੇ ਵਿੱਚ ਲਿਆ ਕੇ ਜੇ ਤੁਸੀਂ ਤੁਹਾਡੀ ਸਿੱਟ ਨੇ ਤੁਹਾਡੇ ਅਫਸਰਾਂ ਨੇ ਕੋਈ ਕੰਮ ਹੀ ਨਹੀਂ ਕਰਨਾ ਤਾਂ ਫਿਰ ਕਾਦੇ ਲਈ ਆ ਮੰਨ ਲੋ ਤੁਸੀਂ ਮੈਨੂੰ ਐਮਪੀ ਬਣਾ ਦੇਣੋ ਮੈਂ ਕੀ ਕਰੂੰਗਾ ਐਮਪੀ ਬਣ ਕੇ ਮੇਰੇ ਹੱਥ ਵਿੱਚ ਕੀ ਹੋਊਗਾ ਜਦ ਤੱਕ ਤੁਸੀਂ ਸਿਸਟਮ ਬਦਲਣ ਦੀ ਗੱਲ ਨਹੀਂ ਕਰਦੇ ਤੂੰ ਬਹੁਤ ਵੱਡਾ ਬਦਲਾ ਲੈ ਕੇ ਆਈ ਸੀ ਮੈਂ ਸਾਨੂੰ ਵੀ ਉਮੀਦ ਸੀ ਇਹਨਾਂ ਲੋਕਾਂ ਤੋਂ ਵੀ ਨਵੇਂ ਆਏ ਨੇ ਯਾਰ ਸ਼ਾਇਦ ਕੁਝ ਨਾ ਕੋਈ ਚੰਗਾ ਕਰਨਗੇ ਪਰੰਤੂ ਸਾਰੇ ਚੁੱਪ ਕਰ ਗਏ ਇੱਕ ਬੰਦੇ ਦੀ ਬੋਲਣ ਦੀ ਹਿੰਮਤ ਨਹੀਂ ਵੀ ਲਾਉਣ ਦੀ ਆ ਹਾਲਤ ਕੀ ਹੈ ਘਰੇ ਬੈਠੇ ਫਰੋਟੀਆਂ ਆ ਰਹੀਆਂ ਪਰ ਇਹ ਜਿਹੜੀ ਐਨਆਈਏ ਨਹੀਂ ਜਿਹੜੀ ਯੂ ਨੋ ਰਿਪੋਰਟ ਆ ਤੁਸੀਂ ਆਪਣਾ ਸਰਚ ਮਾਰ ਕੇ ਦੇਖ ਲਓ ਗੂਗਲ ਤੇ 5 ਕਰੋੜ ਰੁਪਈਆ ਬੰਦਾ ਜੇਰੇ ਦੇ ਅੰਦਰ ਮੈਠਾ ਕਾਰੋਬਾਰ ਕਰਦਾ ਕੀ ਇਹ ਸੱਚ ਹੈ ਵੀ ਉਹ ਗੈਂਗਸਟਰ ਲਾਰੈਂਸ ਬਿਸ਼ਰੋਈ ਕਰਦਾ ਜਾਂ ਉਹਦੇ ਮਗਰ ਜਿਹੜੀ ਚਿੱਟੀ ਕੱਪੜੇ ਵਾਲੀ ਟੀਮ ਹੈ ਉਹ ਕਰਦੀ ਹੈ ਜਾਂ ਉਹਨਾਂ ਦਾ ਕੇਵਲ ਨਾਮ ਹੀ ਵਰਤਾਇਆ ਜਾ ਰਿਹਾ ਹੈ ਕਿੱਧਰ ਨੂੰ ਜਾਈਏ ਅਸੀਂ ਹੁਣ ਕੇਸ ਸ਼ੁਰੂ ਨਹੀਂ ਦੋ ਦੋ ਸਾਲ ਦੇ ਵਿੱਚ ਮੈਂ ਕੇਸ ਸਟਾਰਟ ਨਹੀਂ ਕਰਵਾ ਸਕਿਆ ਆਪਣਾ ਤਾਂ ਮੈਂ ਕਿਵੇਂ ਕਹੂੰਗਾ ਵੀ ਉਹ ਸਜਾਵਾਂ ਮਿਲਣਗੀਆਂ ਜੇ ਉਹਨਾਂ ਤੱਕ ਕੇਸ ਪਹੁੰਚ ਜਾਊਗਾ ਸਰ ਇਸੇ ਸਮੱਸਿਆ ਦੇ ਹੱਲ ਲਈ ਜੇ ਤੁਸੀਂ ਲੋਕ ਸਭਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਸੀ ਜਾਂਦੇ ਹੋ ਤਾਂ ਗੱਲ ਹੋਰ ਵੀ ਆਥੈਂਟਿਕ ਹੋ ਸਕਦੀ ਹੈ ਜਿਹੜੀ ਤੁਸੀਂ ਅੱਜ ਮੰਚ ਤੇ ਕਹਿ ਰਹੇ ਹੋ ਹਾਲੇ ਤੱਕ ਹਾਲੇ ਤੱਕ ਮਲੇ ਮੈਂ ਇਸ ਬਾਰੇ ਕੋਈ ਸੋਚਿਆ ਨਹੀਂ ਹੈ ਕੋਈ ਨਾ ਕੋਈ ਮਨ ਦੇ ਵਿੱਚ ਵਿਚਾਰ ਆਇਆ ਤਾਂ ਜੂ ਵਿਚਾਰ ਕੱਲ ਨੂੰ ਤੁਹਾਨੂੰ ਇਲਾਕੇ ਦੀਆਂ ਪੰਚਾਇਤਾਂ ਲੱਗ ਰਹੀਆਂ ਨੇ ਜੀ ਉੱਥੇ ਉਹਨਾਂ ਨੇ ਹਾਲੇ ਟਾਈਮ ਪਿਆ ਜਿਵੇਂ ਜਿਵੇਂ ਕੋਈ ਜਿੱਦਣ ਕੋਈ ਜਿੱਦਾਂ ਉਹ ਕੋਈ ਅੱਗੇ ਆ ਕੇ ਕਿਹਾ ਸੀ ਉਹਨਾਂ ਨੂੰ ਇਲੈਕਸ਼ਨ ਬਾਪੂ ਜੀ ਤੁਸੀਂ ਜਲੰਧਰ ਚੋਣਾਂ ਵੇਲੇ ਅਸੀਂ ਕਵਰੇਜ ਕੀਤੀ ਸੀ ਤੁਹਾਡੇ ਨਾਲ ਜਾ ਕੇ ਤੁਸੀਂ ਸਰਕਾਰ ਦੇ ਖਿਲਾਫ ਜਾ ਕੇ ਆਪਣੀ ਗੱਲ ਰੱਖੀ ਸੀ ਜੋ ਕੁਝ ਲੋਅਲ ਆਰਡਰਸ ਚੱਲੇ ਤਰਨਤਾਰਾ ਜਿੱਥੋਂ ਕੁਝ ਚੱਲਿਆ ਮਹਿਲਾਵਾਜ਼ ਉੱਥੇ ਚੁੱਕੇ ਤੀ ਨਹੀਂ ਹੈਗੀਆਂ ਹੋਣ ਕਿਉਂਕਿ ਆਮ ਆਦੀ ਪਾਰਟੀ ਵੀ ਕਈ ਪਾਸੇ ਜਿਹੜੇ ਆਪਣੇ ਇਸ ਵਕਤ ਚੋਣਾਂ ਲੜ ਰਹੀ ਹੈ ਹਰ ਪਾਸੇ ਕਹਿ ਲਿਏ ਤੇ ਰਹੇ ਤੇਰਾ ਸਟਾਫ ਤੇ ਉਸ ਨੂੰ ਲੈ ਕੇ ਵੀ ਕਿਤੇ ਖਲਾਫ ਪ੍ਰਚਾਰ ਕਰੋਗੇ ਜਿਵੇਂ ਜਲੰਧਰ ਬਾਈਪੋਲ ਚ ਕੀਤਾ ਸੀਗਾ ਜਾਂ ਹਲੇ ਸੋਚ ਰਹੇ ਹੋ ਸਵਾਰ ਮੇਰੀ ਕੋਈ ਸਰਕਾਰ ਦੇ ਨਾਲ ਕੋਈ ਰੰਜਿਸ਼ ਨਹੀਂ ਹੈ ਮੈਂ ਪਹਿਲਾਂ ਵੀ ਇਹ ਕਹਿ ਕੇ ਹੈਗਾ ਮੈਨੂੰ ਸਭੋ ਜਦੋਂ ਇਹ ਸਰਕਾਰ ਬਣੀ ਹੈ ਮੈਨੂੰ ਖੁਸ਼ੀ ਹੋਈ ਸੀ ਵੀ ਇਹ ਸ਼ਾਇਦ ਐਤਕੀ ਕੋਈ ਪੋਲੀਟੀਕਲ ਸਿਸਟਮ ਬਦਲੂਗਾ ਜਿਹੜਾ ਸਾਰੇ ਬੰਦੇ ਨਵੇਂ ਆਏ ਨੇ ਕੁਝ ਨਾ ਕੁਝ ਨਵਾਂ ਸੋਚਣਗੇ ਪਰੰਤੂ ਹੁਣ ਮੈਂ ਜੇ ਜੀ ਤੁਹਾਨੂੰ ਅਸੀ ਆਪ ਦੀ ਗੱਲ ਦੱਸੀ ਜਨਾ ਮੈਂ ਬੱਬਰ ਸ਼ੇਰ ਵਰਗਾ ਪੁੱਤ ਖੋਇਆ ਹੈ ਔਰ ਮੈਂ ਗਵਰਨਮੈਂਟ ਦਾ ਕਮਾਊ ਪੁੱਤ ਹੈ ਮੈਂ 2 ਕਰੋੜ ਰੁਪਏ ਟੈਕਸ ਮਰੇ ਹੋਏ ਦਾ ਵੀ ਭਰੀ ਜਨਾ ਤਾਂ ਮੇਰਾ ਕੇਸ ਸਟਾਰਟ ਨਹੀਂ ਹੋਇਆ ਕੋਰਟ ਦੇ ਵਿੱਚ ਮੈਂ ਇਹਨਾਂ ਪੋਲੀਟੀਕਲ ਆਗੂ ਨੇ ਇਹ ਗੱਲ ਪੁੱਛਣੀ ਚਾਹੁੰਨਾ ਵੀ ਕੌਣ ਜ਼ਿੰਮੇਵਾਰ ਹੈ ਕੀ ਤੋਂ ਪੁੱਛੀਏ ਇੱਕ ਲਾਰੈਂਸ ਬਿਸ਼ਨੋਈ ਇੰਨਾ ਪਾਵਰਫੁਲ ਹੈ ਵੀ ਉਹ ਗੁਜਰਾਤ ਦੇ ਵਿੱਚ ਜਾ ਕੇ ਬੈਠ ਗਿਆ ਉੱਤੇ 268 ਲਾਤੀ ਭਾਜੀਪੀ ਵਾਲੇ ਨੇ ਹੁਣ ਉਹਨਾਂ ਦੇ ਤੁਹਾਡੇ ਕੋਲ ਆਗੂ ਆਉਣਗੇ ਤੁਸੀਂ ਕਿਰਪਾ ਕਰਕੇ ਉਹਨਾਂ ਨੂੰ ਪੁੱਛਿਓ ਵੀ 268 ਲਾਉਂਡ ਦੀ ਕੀ ਦੋਬਤ ਆ ਗਈ ਸੀ ਤੁਸੀਂ ਬਿਨਾ ਪੁੱਛੇ ਤੋਂ ਐਨਐਸਏ ਲਾ ਕੇ ਸਾਡੇ ਜਿਹੜੇ ਜਵਾਨ ਆ ਉਹਨੂੰ ਬੰਦ ਅੰਦਰਬੰਦ ਕਰੀ ਜਾਂਦੇ ਹੋ ਕੀ ਦਿੱਕਤ ਆ ਗਈ ਸਜ਼ਾ ਇੱਕ ਪਾਸੇ ਸਜ਼ਾ ਹੋਣੀ ਦੇਰੇ ਨਾਮ ਨਹੀਂ ਲੈਣਦੇ ਨੇ ਜਦੋਂ ਕਤਲ ਹੋ ਜਾਂਦਾ ਜ਼ਿੰਮੇਵਾਰੀ ਗੈਂਗਾਂ ਤੇ ਪਾ ਦਿੰਦੇ ਹੋ ਜਦੋਂ ਅਦਾਲਤ ਦੇ ਕੋਲੇ ਗੈਂਗਾਂ ਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਆ ਤਾਂ ਤੁਸੀਂ ਉਹਨਾਂ ਦੀ ਸਪੋਰਟ ਕਰਨ ਲੱਗ ਜਾਂਦੇ ਹੋ ਤਾਂ ਤੁਸੀਂ ਸਾਡਿਓਂ ਕੋ ਉਹਨਾਂ ਦੇ ਹੋ ਤਾਂ ਤੁਹਾਨੂੰ ਵੋਟਾਂ ਲੈਣ ਵਾਸਤੇ ਹੁਣ ਲਾਰੈਂਸ ਬਿਸ਼ਨੂਈ ਕੋਲੇ ਜਾਣਾ ਚਾਹੀਦਾ ਪਰ ਤੁਸੀਂ ਲੋਕਾਂ ਕੋਲੇ ਆਇਓ ਨਾ ਤਾਂ ਮੈਂ ਲੋਕਾਂ ਦੀ ਗੱਲ ਕਰਦਾ ਮੇਰਾ ਮੈਂ ਆਪਣਾ ਪੁੱਤ ਗੋਲਿਆ ਮੈਨੂੰ ਨਹੀਂ ਮਿਲਣਾ ਮੇਰਾ ਤਾਂ ਅੱਜ ਤੋਂ 20 ਸਾਲ ਬਾਅਦ ਜਾ ਕੇ ਦੇਖੋ ਉਦੋਂ ਤੱਕ ਮੈਂ ਦੁਨੀਆ ਤੋਂ ਚਲਾ ਜਾਊਂਗਾ ਮੈਂ ਤਾਂ ਜੋ ਖੋ ਲਿਆ ਮੇਰਾ ਘਾਟਾ ਨਹੀਂ ਪੂਰਾ ਹੁੰਦਾ ਪਰੰਤੂ ਮੈਂ ਤੁਹਾਡੇ ਲੋਕਾਂ ਦੇ ਲੜਾਈ ਲੜਨਾ ਚਾਹੁੰਦਾ ਇਸ ਮਾਮਲੇ ਦੇ ਉੱਤੇ ਇਹ ਸਾਰੇ ਲੋਕ ਵਿਕੇ ਹੋਏ ਨੇ ਇਹਨਾਂ ਦੇ ਇਹਨਾਂ ਦੇ ਨੈਕਸਸ ਇਹਨਾਂ ਦੇ ਨਾਲ ਬਣੇ ਹੋਏ ਨੇ ਉਧਰ ਕੋਈ ਝਾਕਣਾ ਨਹੀਂ ਚਾਹੁੰਦਾ ਇਸੇ ਕਰਕੇ ਅਦਾਲਤ ਦੇ ਵਿੱਚ ਕੇਸ ਜਾਂਦਾ ਠੁੱਸ ਹੋ ਜਾਂਦਾ ਤੇ ਮੈਨੂੰ ਵੀ ਇਸ ਵਸਿਆ ਆ ਰਹੀ ਹੈ ਹੁਣ